ਅੱਜ ਇੱਥੇ ਗੁਰੂ ਸਾਹਿਬ ਕਹਿੰਦੇ ਆ, ਭਾਗਠੜੇ ਹਰ ਸੰਤ ਤੁਮਾਰੇ, ਜਿਨ ਘਰ ਧਨ ਹਰ ਨਾਮਾ। ਲੋਕ ਪੈਸੇ ਕਰਕੇ ਕਹਿੰਦੇ ਨੇ ਮੈਂ ਅਮੀਰ ਆ, ਜ਼ਮੀਨਾਂ ਕਰਕੇ ਕਹਿੰਦੇ ਆ ਮੈਂ ਅਸੀਂ ਅਮੀਰ ਆ, ਪਰ ਇੱਥੇ ਗੁਰੂ ਸਾਹਿਬ ਕਹਿੰਦੇ ਜਿਨ੍ਹਾਂ ਦੇ ਕੋਲ ਉਸ ਪਰਮਾਤਮਾ ਦੇ ਨਾਮ ਦਾ ਧਨ ਹੈ ਨਾ, ਕਹਿੰਦੇ ਉਹ ਵੀ ਅਮੀਰ ਨੇ। ਉਹ ਜਿਹੜਾ ਪਰਮਾਤਮਾ ਦੇ ਨਾਮ ਦਾ ਧਨ ਹੈ ਨਾ ਜਿਹੜਾ, ਉਹ ਇਕੱਠਾ ਕਿਵੇਂ ਹੁੰਦਾ? ਕਹਿੰਦੇ ਕੋਈ ਪਿਛਲੇ ਕਰਮ ਹੁੰਦੇ ਆ, ਭਾਗਠੜੇ ਹਰ ਸੰਤ ਤੁਮਾਰੇ, ਭਾਗਾਂ ਦੇ ਨਾਲ ਕਹਿੰਦੇ ਉਹ ਸੰਤ ਬਣ ਜਾਂਦੇ ਆ। ਫਿਰ ਭਾਗਠੜੇ ਹਰ ਸੰਤ ਤੁਮਾਰੇ, ਜਿਨ ਘਰ ਧਨ ਹਰ ਨਾਮਾ। ਜਿਨ੍ਹਾਂ ਕੋਲੇ ਨਾਮ ਦਾ ਖਜ਼ਾਨਾ ਹੈ ਨਾ, ਉਹ ਕਹਿੰਦੇ ਅਸਲ ਦੇ ਵਿੱਚ ਸੰਤ ਨੇ, ਜਿਨ੍ਹਾਂ ਦੇ ਕੋਲ ਨਾਮ ਦਾ ਖਜ਼ਾਨਾ ਹੈ।